ਸਰਗੁਣ ਤਾਂ ਨਹੀਂ ਡਰਦੀ, ਉਹ ਡਰੀ ਆ। ਕੀ ਆ ਬੱਤਕਾਂ ਹੀ ਆ ਜਿਹੜੀਆਂ ਥਾਂ ਥਾਂ ਤੇ ਰੱਖੀਆਂ ਹੋਈਆਂ। ਆਹ ਲੋ ਜਿੰਮ ਲਾਈ ਜਾਂਦੀ ਐ, ਮੂੰਹ ਤੇ ਮੂੰਹ ਫੀਲਿੰਗ ਲੈ ਸਕਦਾ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਹਨੂੰਮਾਨਗੜ੍ਹ ਟਾਊਨ ਦਾ ਜਿਹੜਾ ਸੈਂਟਰਲ ਪਾਰਕ, ਕਿਉਂਕਿ ਸਰਗੁਣ ਜਿੱਦ ਕਰਦੀ ਸੀ ਕਿ ਮੈਂ ਪਾਰਕ ਤੇ ਘੁੰਮਣਾ, ਤੇ ਅਸੀਂ ਨਾਲੇ ਤੁਹਾਨੂੰ ਸਰਗੁਣ ਨੂੰ ਘੁਮਾ ਦਾਂਗੇ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਪਾਰਕ। ਜੇ ਤੁਸੀਂ ਗੱਡੀ ਤੇ ਆਉਣੇ ਤਾਂ ਗੱਡੀ ਪਾਰਕ ਕਰਨ ਵਾਸਤੇ ਜਿਹੜੀ ਇਹ ਪਾਰਕਿੰਗ ਬਣੀ ਹੋਈ ਆ। ਸੇਠ ਰਾਧਾ ਕਿਸ਼ਨ ਬਿਹਾਰਨੀ ਜਿਹੜਾ ਇਹ ਵਿਦਿਆਲਿਆ ਬਣਿਆ ਹੋਇਆ ਵਾ ਸਾਹਮਣੇ ਬਿਲਕੁਲ ਪਾਰਕ ਦੇ, ਤੇ ਆਹ ਪਾਰਕਿੰਗ ਬਣੀ ਹੈ ਮੋਟਰਸਾਈਕਲਾਂ ਦੀ। ਆਹ ਮੇਨ ਐਂਟਰੀ ਆ ਤੇ ਗਰਮੀਆਂ ਵਿੱਚ ਪੰਜ ਤੜਕੇ ਪੰਜ ਤੋਂ ਦਸ ਵਜੇ ਤੱਕ ਖੁੱਲਦਾ ਤੇ ਸਰਦੀਆਂ ਸਾਢੇ ਪੰਜ ਤੋਂ ਨੌ ਵਜੇ ਤੱਕ।
ਹੋ ਗਿਆ, ਉਹ ਕੀ ਕੁਛ ਕਰੀ ਜਾਂਦੀ ਵੇ।
ਹਾਂ
ਕਰੀ ਅਕਸਰ ਦੁਬਾਰਾ।
ਚੱਲ,
ਕੁੜੀ ਨੇ ਇੰਨਾ ਕਹਿੰਦਾ ਅਕਸਰ ਕਿਤੇ ਵੀਡੀਓ ਨਹੀਂ ਬਣਾਈ ਤਾਂ ਨੇ ਵੇਖੀ।
ਦਰਖਤ ਤਾਂ ਹਜੇ ਇੰਨੇ ਨਹੀਂ ਲੱਗੇ ਵੱਡੇ ਦਰਖਤ, ਛੋਟੇ ਆ ਵੈਸੇ। ਤੇ ਮੰਨ ਲਓ ਬੈਠਣ ਬੂਠਣ ਨੂੰ ਤੇ ਬਹੁਤ ਵਧੀਆ ਜਿਹੜਾ ਪਾਰਕ ਆ। ਸੁਬਾਹ ਸ਼ਾਮ ਸ਼ਾਮ ਨੂੰ ਜ਼ਿਆਦਾਤਰ ਲੋਕ ਜਿਹੜੇ ਇੱਥੇ ਆਉਂਦੇ ਹੋਣਗੇ।
ਹਾਂ, ਸਰਗੁਣ ਖੜ ਜਾ, ਫੋਟੋ ਖਿੱਚ ਕੇ। ਰੋਕ ਰੋਕ ਰੋਕ।
ਕੋਈ ਇੱਥੇ ਕੂੜਾ ਕਰਕਟ ਵੀ ਨਹੀਂ ਖਿਲਾਰਦਾ, ਕਿਉਂਕਿ ਆ ਬੱਤਕਾਂ ਹੀ ਆ ਜਿਹੜੀਆਂ ਥਾਂ ਥਾਂ ਤੇ ਰੱਖੀਆਂ ਹੋਈਆਂ।
ਹਾਂ, ਉਹ ਸਰਗੁਣ ਦੀ ਫੋਟੋ ਖਿੱਚ ਲੈ।
ਆਹ ਪੁਲ ਬਣਾਇਆ ਹੋਇਆ ਵੈਸੇ, ਮੰਨ ਲਓ ਇੱਕ ਛੋਟ, ਹਾਂ ਪਾਣੀ ਹੁੰਦਾ ਇਹਦੇ ਵਿੱਚ, ਹਾਂ ਸਵੀਮਿੰਗ ਪੂਲ ਬਣਾਇਆ ਬਣਾਇਆ ਉੱਤੇ ਪੁਲ ਬਣਾਇਆ ਹੋਇਆ ਬਈ ਚੱਲ ਬੰਦਾ ਹਾਂ ਫੀਲਿੰਗ ਲੈ ਸਕਦਾ।
ਹੁੰਦਾ ਪਾਣੀ ਵੈਸੇ ਗਰਮਾਂ ਵਿੱਚ।
ਬੱਚੇ ਮਤਲਬ ਉਹ ਵੀ ਇੱਥੇ ਆਦਾ ਇੰਜੋਇਮੈਂਟ ਕਰਦੇ ਹੋਣਗੇ ਸ਼ਾਮ ਨੂੰ। ਤੇ ਉਧਰਲੇ ਪਾਸੇ ਝੂਲੇ ਵੀ ਲੱਗੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ।
ਉਹ ਤੇ ਖੜ ਜਾ, ਖੜ ਜਾ।
ਆ ਜਾਂਦੀ ਸਰਗੁਣ ਜੁੰਡੇ ਖਿਲਾਰ ਕੇ, ਇਹਨੂੰ ਤਾਂ ਆਪਦੇ ਝੂਲਿਆਂ ਦੀ ਬਣੀ ਵੀ ਆ।
ਇਹ ਤਾਂ ਇਹਨੂੰ ਤੇ ਝੂਲੇ ਦਿਸੀ ਜਾਂਦੇ ਆ। ਹਾਂ, ਤਾਂ ਹੀ ਤਾਂ ਦੌੜਦੀ ਦਵਾ ਦਵ।
ਆ ਜਾਓ ਵਿਖਾਉਣੇ ਆ।
ਇੱਧਰ ਪੁੱਤ, ਇੱਧਰ, ਇੱਧਰ।
ਜਿਵੇਂ ਆਮ ਦਰਖਤ ਲੱਗੇ ਹੁੰਦੇ ਉਵੇਂ ਲੱਗੇ ਨਹੀਂ ਵੱਡੇ, ਹਨਾ। ਵੱਡੇ ਦਰਖਤ ਹੈ ਨਹੀਂ ਇਹਦੇ ਵਿੱਚ, ਛੋਟੇ ਛੋਟੇ ਆ ਬਸ, ਫੁੱਲਾਂ ਵਾਲੇ ਹੀ ਜ਼ਿਆਦਾ। ਤੇ ਜ਼ਿਆਦਾ ਗਰਮੀ 'ਚ ਵੀ ਬੰਦਾ ਨਹੀਂ ਬਹਿ ਸਕਦਾ, ਸੁਬਾਹ ਸ਼ਾਮ ਹੀ ਬਹਿ ਸਕਦੇ ਤੇ
ਹਾਂ, ਸੁਬਾਹ ਸ਼ਾਮ ਵਾਲਾ।
ਸੁਬਾਹ ਸ਼ਾਮ ਵਾਲਾ ਬਈ, ਦੁਪਹਿਰੇ ਵਾਲਾ ਹੈ ਨਹੀਂ ਪਾਰਕ ਬਈ ਦੁਪਹਿਰੇ ਆ ਕੇ ਬੈਠਾ ਰਹੂ ਗਰਮੀਆਂ 'ਚ।
ਸਾਨੂੰ ਤਾਂ ਹੁਣ ਸਰਗੁਣ ਦੁਪਹਿਰੇ ਲੈ, ਸਾਨੂੰ ਦੁਪਹਿਰੇ ਲੈ ਆਓ।
ਚੱਲ ਹਜੇ ਇੰਨੀ ਗਰਮੀ ਵੀ ਹੈ ਨੀ ਗੀ। ਇੱਥੇ ਲੱਗੇ ਝੂਲੇ, ਹੁਣ ਝੂਲਿਆਂ ਮਾਰੇ ਸਰਗੁਣ ਨੂੰ ਲੈ ਕੇ ਆਏ ਆ। ਕਿਹੜੇ ਤੇ ਲੈਣੇ ਝੂਟੇ, ਕਿਹੜੇ ਤੇ? ਸਰਗੁਣ ਪਹਿਲਾਂ ਕਰੂਗੀ ਸਲਾਈਡ, ਕਿਉਂਕਿ ਸਕੂਲ 'ਚ ਸਲਾਈਡ ਕਰਦੇ ਹੈਂ। ਚਲੋ ਪਹਿਲਾਂ ਸਲਾਈਡ ਕਰ ਲਓ। ਚੱਕ।
ਨਹੀਂ।
ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ ਹਨਾ ਪਿਕਨਿਕ ਮਨਾਉਣ ਵਾਸਤੇ।
ਪਿਕਨਿਕ ਪਿਕਨਿਕ। ਵੜ ਜਾਣਗੇ, ਵੜ ਜਾ ਤੇ ਜਾਣਾ ਤਾਂ ਇੱਧਰ ਹੀ ਸਲਾਈ ਕਰ ਲਾ।
ਤੇ ਜੇ ਕਿਸੇ ਨੇ ਆਉਣਾ ਬਾਈ, ਸਵੇਰ ਸ਼ਾਮ ਆਇਆ ਜੋ। ਠੰਡ 'ਚ ਤਾਂ ਚੱਲ ਚੱਲ ਜੂਗਾ, ਪਰ ਗਰਮੀਆਂ 'ਚ ਸਵੇਰ ਸ਼ਾਮ ਹੀ ਆਇਆ ਜੋ, ਕਿਉਂਕਿ ਦਰਖਤ ਇੱਥੇ ਹੈ ਨਹੀਂ, ਬੈਠਣ ਨੂੰ ਜਗ੍ਹਾ ਹੈ ਨਹੀਂ ਗੀ। ਲਓ ਜੀ, ਸਰਗੁਣ ਦਾ ਸਲਾਈਡ ਹੀ ਕਰਨ ਵਾਲੀ ਆ। ਹੋਰ ਕੀ ਕਰਨਾ? ਚਲੋ ਚਲੋ ਕਰੋ।
ਉੱਤੇ ਆ ਰੱਖ ਅੱਗੇ।
ਓਏ।
ਸਾਨੂੰ ਵੀ ਵਿਖਾ ਲਓ ਇਹਦੇ ਤੋਂ ਤਾਂ। ਬਾਈ ਕਹਿੰਦੇ ਕਾਲੀ ਬੰਗਾ ਦੇਖ ਲਓ ਜੇ ਜਾਣਾ ਤਾਂ।
ਹੈਂ?
ਕਾਲੀ ਬੰਗਾ। ਆਏ ਓਏ, ਚੱਕਰ ਨਾ। ਅੱਖਾਂ ਬੰਦ ਕਰ ਲੈ।
ਆ ਸਰਗੁਣ ਤਾਂ ਨਹੀਂ ਡਰਦੀ, ਉਹ ਡਰੀ ਆ।
ਆ ਮਜ਼ਾ ਹੁਣ ਆਉਣ ਲੱਗਿਆ।
ਆ ਘੁਮਾਵਾਂ ਹੋਰ? ਤੁਸੀਂ ਆਓ ਤਾਂ ਤੁਸੀਂ ਐ ਤੇ ਬੈਠੋ। ਆਵੇ ਆ ਸਰਗੁਣ ਬਹਿ ਗਈ, ਹੁਣ ਮੈਂ ਬਹਿਣਾ ਇੱਕ ਪਾਸੇ। ਪੀਂਘਾਂ ਵੀ ਪਾਈਆਂ ਹੋਈਆਂ। ਲੈ ਬਈ, ਸਰਗੁਣ ਨੂੰ ਵੀ ਦੇ ਦੇ ਝੂਟੇ। ਨਾ ਤੂੰ ਡਿੱਗਣਾ।
ਆਓ, ਜ਼ੋਰ ਦੀ ਨਾਲ ਦੇ ਦੇ।
ਪਾਰਕ ਦੇ ਵਿੱਚ ਇੱਕ ਜਿਹੜੀ ਕਬਰ ਵੀ ਬਣੀ ਹੋਈ ਆ ਤੇ ਉਹ ਵੀ ਦਿਖਾਉਣੇ ਆ ਤੁਹਾਨੂੰ। ਇਸ ਜਗ੍ਹਾ ਤੇ ਕਬਰ ਬਣੀ ਹੋਈ ਆ ਤੇ ਇੱਕ ਥਾਂ ਤੇ ਹੋਰ ਜਿਹੜੀ ਆਪਣਾ ਬਣੀ ਹੋਈ ਆ ਕਬਰ, ਜਿਹੜੀ ਜਗ੍ਹਾ ਬਣੀ ਹੋਈ ਉਹ ਦਿਖਾਉਣ ਤੁਹਾਨੂੰ। ਇੱਥੇ ਬਾਬਾ ਸਰਵਰ ਖਾਂ ਦੀ ਜਿਹੜੀ ਦਰਗਾਹ ਬਣੀ ਹੋਈ ਆ ਤੇ ਇਧਰਲੇ ਪਾਸੇ ਬਣਿਆ ਹੋਇਆ ਜਿਮ ਤੇ ਉਵੇਂ ਦੇ ਜਿਹੜੇ ਆ ਬੈਠਣ ਵਾਸਤੇ ਜਿਵੇਂ ਬੱਸ ਸਟੈਂਡ ਵਾਲੇ ਆ ਉਹ ਖੋਖੇ ਜਿਹੇ, ਉਹ ਵੀ ਜਿਹੜੇ ਇੱਥੇ ਬਣੇ ਹੋਏ ਵੇ ਆ। ਸੀਟਾਂ ਪਈਆਂ ਹੋਈਆਂ ਪਾਰਕ ਦੇ ਵਿੱਚ ਤੇ ਆਹ ਬਣਿਆ ਹੋਇਆ ਦੇਸੀ ਜਿਮ।
ਤੇਰੇ ਹਜੇ ਸਾਹ ਨਿਕਲਦੇ ਆ ਵੇਖ ਵੇਖ।
ਆ ਆਹ ਲੋ ਜਿਮ ਲਾਈ ਜਾਂਦੀ ਐ, ਮੂੰਹ ਤੇ ਮੂੰਹ ਵੇਖੀ ਵੱਜਦੀ। ਇਹਨੂੰ ਫੜ ਫੁੜ ਲਓ ਯਾਰ।
ਹੋਰ ਕੀ, ਮੈਨੂੰ ਡਰ ਲੱਗਦਾ ਵਾ ਤੇ ਇਹ ਜਮਾਂ ਡਰਦੀ ਡਰਦੀ।
ਚੱਲ ਸਰਗੁਣ, ਚੱਲ ਪੁੱਤ, ਚੱਲ ਖੜ ਇੱਥੇ ਫਿਰ, ਮੈਂ ਇੱਧਰ ਮੈਂ ਚੜਦਾ, ਖੜ ਜਾ ਇੱਥੇ। ਬਹੁਤ ਵੱਡੀ ਜਗ੍ਹਾ ਦੇ ਵਿੱਚ ਜਿਹੜਾ ਇਹ ਪਾਰਕ ਫੈਲਿਆ ਹੋਇਆ ਵਾ ਤੇ ਸ਼ਮਸ਼ਾਨ ਭੂਮੀ ਦੇ ਵਿੱਚ ਜਿਹੜਾ ਇਹ ਪਾਰਕ ਬਣਾਇਆ ਹੋਇਆ ਵਾ। ਇੱਥੇ ਪਹਿਲਾਂ ਸ਼ਮਸ਼ਾਨ ਭੂਮੀ ਸੀ ਭੂਮੀ ਸੀ ਤੇ ਇਹ ਨਵਾਂ ਜਿਹੜਾ ਪਾਰਕ ਬਣਾਇਆ ਹੋਇਆ, ਇਸੇ ਕਰਕੇ ਜਿਹੜੇ ਦਰਖਤ ਇੱਥੇ ਘੱਟ ਆ। ਸੋ ਅੱਜ ਤੁਹਾਨੂੰ ਆਪਾਂ ਜਿਹੜਾ ਸਾਰਾ ਪਾਰਕ ਦਿਖਾਇਆ, ਕਿਵੇਂ ਲੱਗਿਆ ਤੁਹਾਨੂੰ ਜਿਹੜਾ ਪਾਰਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।